ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਗੱਲ ਆਪਾਂ ਬਹੁਤ ਲੰਬੇ ਟਾਈਮ ਤੋਂ ਸੁਣਦੇ ਆ ਰਹੇ ਹਾਂ, ਲੰਬੇ ਟਾਈਮ ਤੋਂ ਕੀ ਆ ਵੀ ਆਪਣੇ ਜਿੰਨੀਆਂ ਪੁਰਾਣੀ ਜਨਰੇਸ਼ਨ ਸੀਗੇ ਆਪਣੇ, ਹਨਾ, ਵੱਡੇ ਬਜ਼ੁਰਗ ਸੀਗੇ, ਉਹ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਜਿਹਨੇ ਦੁੱਧ ਵੇਚਤਾ ਉਹਨੇ ਪੁੱਤ ਵੀ ਵੇਚਤਾ, ਹਨਾ। ਵੀ ਦੁੱਧ ਵੇਚਣਾ ਉਹਨਾਂ ਟਾਈਮਾਂ ਦੇ ਵਿੱਚ ਇੱਕ ਤਰ੍ਹਾਂ ਦੇ ਵੀ ਬੰਦੇ ਨੂੰ ਨਾ ਮਿਹਣਾ ਮੰਨਿਆ ਜਾਂਦਾ ਸੀ ਵੀ ਜਿਹੜਾ ਬੰਦਾ ਦੁੱਧ ਵੇਚਦਾ ਨਾ, ਅਗਲਾ ਕਹੂ ਤੂੰ ਤਾਂ ਦੁੱਧ ਵੇਚਦਾ ਯਾਰ, ਤੂੰ ਕਿਹੋ ਜਿਹਾ ਬੰਦਾ ਗਾ ਨਾ, ਘਰੇ ਮੁੰਡੇ ਨੂੰ ਪਿਆ ਖਵਾ ਪਿਆ, ਹਨਾ, ਵੀ ਮੁੰਡਾ ਖੇਤ 'ਚ ਕੰਮ ਕਰੂਗਾ। ਤੇ ਹੁਣ ਦੇ ਸਮੇਂ ਦੇ ਵਿੱਚ ਬਈ ਜਿਹੜਾ ਦੁੱਧ ਵੇਚਣਾ ਗਾ ਉਹ ਇੱਕ ਆਮ ਗੱਲ ਆ ਗਈ। ਮੈਨੂੰ ਤਾਂ ਨਹੀਂ ਕੋਈ ਲੱਗਦਾ, ਹਨਾ, ਕੋਈ ਟਾਵਾਂ ਬੰਦੇ ਜਿਹੜਾ ਦੁੱਧ ਵੇਚਦਾ ਨਹੀਂ, ਘਰੇ ਰਿੜਕਦਾ ਦਹੀਂ ਲੱਸੀ ਰੱਖਦਾ ਹੋਊਗਾ। ਚਲ ਉਹ ਤਾਂ ਅੱਡ ਗੱਲ ਰਹਿ ਗਈ ਵੀਰੇ। ਜਦੋਂ ਕਹਿੰਦੇ ਵੀ ਦੁੱਧ ਵੇਚਦਾ ਪੁੱਤ ਵੇਚਦਾ, ਇਹ ਹੁਣ ਬਈ ਉਹ ਉਲਟ ਸਮੇਂ ਦੀ ਗੱਲ ਹੋ ਗਈ। ਹੁਣ ਬਈ ਜਿਹੜਾ ਬੰਦਾ ਦੁੱਧ ਵੇਚਦਾ ਨਾ, ਉਹ ਬੰਦੇ ਨੂੰ ਇੱਕ ਤਰ੍ਹਾਂ ਦਾ ਬਿਜ਼ਨਸਮੈਨ ਹੀ ਸਮਝਿਆ ਜਾਂਦਾ ਗਾ, ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਜਿਹੜਾ ਜਿਹੜਾ ਯੂਥ ਆ ਬਈ ਬਾਹਰ ਜਾਣ ਨੂੰ ਤਾਂ ਘਟੇ ਆ, ਪਰ ਉਹਦਾ ਜਿਹੜਾ ਇੰਟਰਸਟ ਹੈਗਾ ਉਹ ਇੱਧਰ ਵਧਿਆ ਆਪਣੇ ਡੇਅਰੀ ਫਾਰਮਿੰਗ ਕੰਨੀ। ਜਿਹੜਾ ਆਪਣੇ ਯੂਥ ਦਾ ਡੇਅਰੀ ਫਾਰਮਿੰਗ ਇੰਟਰਸਟ ਹੈਗਾ ਨਾ ਵੀਰੇ, ਉਹਨੇ ਬਹੁਤ ਬੂਸਟ ਕਰਿਆ ਇਸ ਚੀਜ਼ ਨੂੰ, ਦੁੱਧ ਵੇਚਣ ਦੇ ਕਾਰੋਬਾਰ ਨੂੰ। ਆਪਾਂ ਮਾੜਾ ਨਹੀਂ ਕਹਿੰਦੇ ਬਈ, ਚੰਗੀ ਗੱਲ ਆ ਨਾ ਦੁੱਧ ਵੇਚਣਾ, ਪਰ ਇਹ ਚੀਜ਼ ਨੇ ਬਈ ਹੁਣ ਲੋਕਾਂ ਦਾ ਲੈਵਲ ਬਹੁਤ ਉੱਤੇ ਚੱਕਤਾ, ਕਿਉਂਕਿ ਵਿੱਚ ਲੋਕਾਂ ਦੀ ਕਬੀਲਦਾਰੀ ਦੁੱਧ ਸਿਰੋਂ ਚੱਲੀਆਂ ਨੇ। ਬਹੁਤ ਵੱਡੇ ਪੱਧਰ 'ਤੇ ਵੀਰੇ ਚੇਂਜ ਦੇਖਣ ਨੂੰ ਮਿਲਿਆ ਗਾ, ਜਿਹੜਾ ਆਪਣਾ ਵੀ ਦੁੱਧ ਸੇਲ ਕਰਨ ਦਾ ਕੰਮ ਚੱਲਿਆ ਗਾ ਡੇਅਰੀਆਂ ਦੇ ਵਿੱਚ ਲਾ ਲਓ, ਜਾਂ ਵੀ ਜਿਵੇਂ ਹਰੇ ਵਿੱਚ ਵਿੱਚ ਫਾਰਮਾਂ ਦੇ ਵਿੱਚ ਆਪਦੀਆਂ ਵੀ ਡੇਅਰੀਆਂ ਨੇ, ਹਨਾ, ਲੋਕ ਪ੍ਰੋਡਕਟ ਵੇਚਦੇ ਨੇ ਦੁੱਧ ਦੇ ਬਣਾ ਕੇ। ਬਹੁਤ ਬਈ ਚੀਜ਼ ਨੇ ਅਪਗ੍ਰੇਡ ਕਰਿਆ ਕਿਸਾਨਾਂ ਨੂੰ। ਧੰਨਵਾਦ।